ਸਰ, ਕੱਲ੍ਹ ਮੈਂ ਇੱਕ ਖਬਰ ਦੇਖੀ ਸੀ ਆਪਣੇ ਚੈਨਲ ਦੇ ਉੱਤੇ, ਜਿਸ ਵਿੱਚ ਕਿ ਇੱਕ ਮਹਿਲਾ ਦੇ ਨਾਲ, ਜੋ ਕਿ ਅਧਿਆਪਕ ਸੀ, ਉਹਨਾਂ ਦੇ ਨਾਲ ਜਿਹੜੀ ਹੈਗੀ ਹੈ ਲੁੱਟ ਦੀ ਵਾਰਦਾਤ ਵਾਪਰੀ ਹੈ। ਸੋ ਸਰ, ਤੁਸੀਂ ਉੱਥੇ ਜਾ ਕੇ ਦੇਖਿਆ, ਉੱਥੇ ਕਿਹੋ ਜਿਹਾ ਮਾਹੌਲ ਸੀ ਸਰ?
ਦੇਖੋ ਲਵਪ੍ਰੀਤ, ਜਿਹੜੀ ਖਬਰ ਦੀ ਤੁਸੀਂ ਗੱਲ ਕਰਦੇ ਆ, ਉਸ ਖਬਰ ਨੇ ਪੂਰੇ ਸ਼ਹਿਰ ਦਾ ਧਿਆਨ ਖਿੱਚਿਆ, ਕਿਉਂਕਿ ਰੇਲਵੇ ਰੋਡ ਮੁੱਖ ਮਾਰਗ ਹੈ।
ਹਾਂਜੀ ਸਰ।
ਉੱਥੇ ਜਿਹੜੀ ਇਹ ਲੁੱਟ ਦੀ ਘਟਨਾ ਹੋਈ ਹੈ, ਵਾਰਦਾਤ ਹੋਈ ਹੈ, ਬਹੁਤ ਨਿੰਦਣਯੋਗ ਹੈ, ਬਹੁਤ ਮੰਦਭਾਗੀ ਹੈ।
ਹਾਂਜੀ।
ਹੁੰਦਾ ਕੀ ਹੈ ਜੀ, ਜਿਹੜੇ ਮਹਿਲਾ ਅਧਿਆਪਕ ਹੈ, ਜਦੋਂ ਆਪਣੀ ਗਲੀ ਚ ਵੱਲ ਨੂੰ ਮੁੜਦੇ ਆ, ਬੰਦਾ ਫੀਲ ਕਰਦਾ ਕਿ ਮੈਂ ਮਹਿਫੂਜ਼ ਜਾਂ ਰਿਲੈਕਸ ਹੋ ਜਾਂਦਾ, ਉਸੇ ਵੇਲੇ ਉਹਨਾਂ ਤੇ ਅਟੈਕ ਹੁੰਦਾ।
ਹਾਂਜੀ ਸਰ। ਹਾਂਜੀ।
ਹੁਣ ਮੈਂ ਉੱਥੇ ਉਹਨਾਂ ਦੇ ਘਰ ਗਿਆ, ਮਹੱਲਾ ਨਿਵਾਸੀਆਂ ਨਾਲ ਗੱਲਬਾਤ ਕੀਤੀ ਆ, ਹੋਰ ਬੀਬੀਆਂ ਉੱਥੇ ਮੌਜੂਦ ਸੀ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹੀ ਕਹਿਣਾ ਹੈ ਕਿ ਭਾਜੀ, ਹੁਣ ਤਾਂ ਕਹਿੰਦੇ ਸੀ ਸੋਨਾ ਪਾਣਾ ਛੱਡ ਦੇਣਾ।
ਹਾਂਜੀ।
ਜਿਵੇਂ ਕਰੋਨਾ ਵਾਇਰਸ ਨਹੀਂ ਸੀਗਾ ਕਿ ਬੰਦਾ ਘਰੋਂ ਬਾਹਰ ਨਿਕਲਣ ਵੇਲੇ ਡਰਦਾ ਸੀਗਾ ਕਿ ਬਾਰ-ਬਾਰ ਹੱਥ ਧੋਣੇ ਪੈਂਦੇ ਆ, ਹੁਣ ਬੰਦਾ ਘਰੋਂ ਨਿਕਲਦਾ ਬਾਰ-ਬਾਰ ਚੈੱਕ ਕਰਦਾ, ਮੁੰਦੀ ਹੈ, ਕੜਾ ਹੈ, ਬਾਲੀਆਂ ਹੈ, ਕੋਈ ਲਾ ਕੇ ਤਾਂ ਨਹੀਂ ਲੈ ਗਿਆ, ਕੋਈ ਅੱਗੇ ਪਿੱਛੇ ਤਾਂ ਨਹੀਂ ਕੋਈ ਆ ਰਿਹਾ।
ਹਾਂਜੀ ਸਰ। ਜੀ ਸਰ। ਜੀ ਸਰ।
ਤਾਂ ਹੁਣ ਇਹ ਹਾਲਾਤ ਬਣ ਗਏ ਆ। ਉਹਨਾਂ ਦਾ ਇਹ ਕਹਿਣਾ, ਕਹਿੰਦੇ ਕਿ ਸੂਰੀ।